ਨਗਰ ਨਿਗਮ ਦੀਆਂ ਚੋਣਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਲਗਾਤਾਰ ਇਲਜ਼ਾਮ ਵੀ ਹੁਣ ਲੱਗਣੇ ਸ਼ੁਰੂ ਹੋ ਗਏ ਨੇ। ਇੱਕ ਪਾਸੇ ਕਈ ਲੀਡਰ ਬਾਗੀ ਵੀ ਹੋਏ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ, ਪਰ ਹੁਣ ਸਰਕਾਰੀ ਤੰਤਰ ਵੀ ਜਿਹੜਾ ਹੈ ਉਹ ਚੱਲਣਾ ਸ਼ੁਰੂ ਹੋ ਗਿਆ ਹੈ। ਇਸ ਬਾਬਤ ਪ੍ਰੈਸ ਕਾਨਫਰੰਸ ਵੀ ਹੋਈ ਹੈ। ਸਾਡੇ ਨਾਲ ਪਰਗਟ ਸਿੰਘ ਹੋਰੀ ਨੇ। ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਉਸ ਦੇ ਵਿੱਚ ਸਿੱਧਾ ਕਹੋ ਕਿ ਵੀ ਸਰਕਾਰੀ ਤੰਤਰ ਬੜੀ ਜ਼ੋਰਾਂ ਸ਼ੋਰਾਂ ਦੇ ਨਾਲ ਵਰਤਿਆ ਜਾ ਰਿਹਾ ਹੈ ਅਤੇ ਕੈਂਡੀਡੇਟਾਂ ਨੂੰ ਧਮਕਾਇਆ ਜਾ ਰਿਹਾ ਹੈ।
ਉਹ ਗੁਰੂਆ ਬੜੇ ਚਿਰਾਂ ਬਾਅਦ।
ਅਜਿਹੇ ਕਿਹੜੇ ਕੈਂਡੀਡੇਟ ਨੇ ਜਿਨ੍ਹਾਂ ਨੂੰ ਸਰਕਾਰੀ ਤੰਤਰ ਰਾਹੀਂ ਧਮਕਾਇਆ ਜਾ ਰਿਹਾ ਹੈ?
ਨਹੀਂ, ਸਾਡੇ ਇੱਕ ਵਾਰਡ ਨੰਬਰ 33 ਦੇ ਵਿੱਚ ਕੈਂਡੀਡੇਟ ਜਿਹਦਾ ਇਹਨਾਂ ਨੇ ਪੇਪਰ ਵਿਡਰਾਅ ਕਰ ਲਿਆ, ਔਰ ਮੈਂ ਬੜਾ ਕਲੀਅਰ ਹੈ ਕਿ ਉਹ ਮੈਂ ਇਹ ਸੋਚਦਾ ਸੀ ਕਿ ਯੰਗ ਬੱਚਿਆਂ ਨੂੰ ਚਾਂਸ ਮਿਲਣਾ ਚਾਹੀਦਾ। ਚਲੋ ਸਾਡੀ ਰੈਗੂਲਰ ਜਿਹੜੀ MC ਸੀਗੀ, ਉਹ ਉਸ ਵਾਰਡ ਨੂੰ ਛੱਡ ਕੇ ਉਹਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਅੱਛਾ, ਉਹਦੇ ਵਿੱਚ ਮੈਂ ਤਾਂ ਇਹ ਸਮਝਦਾ ਹੁੰਦਾ ਵੀ ਚਲੋ ਇੱਕ ਫਾਈਟ ਹੋ ਜਾਵੇ, ਉਹਦੇ ਵਿੱਚ ਜਿੱਤ ਜਿਹੜਾ ਮਰਜ਼ੀ ਜਾਵੇ, ਲੇਕਿਨ ਇਹਨਾਂ ਨੇ ਉਹਨਾਂ ਦੇ ਘਰੇ ਕਿਹੜਾ ਮਹਿਕਮਾ ਜਿਹੜਾ ਨਹੀਂ ਪੈਂਦਾ, ਔਰ ਆਮ ਬੰਦਾ ਫਿਰ ਡਰ ਹੀ ਜਾਂਦਾ। ਉਹ ਕਹਿੰਦਾ ਯਾਰ, ਮੈਂ ਕਿਹਾ ਤੂੰ ਪਰਾਂ ਰਹਿ ਕਾਕਾ, ਕੋਈ ਗੱਲ ਨਹੀਂ, ਇੱਕ ਵਾਰਡ ਹੀ ਆ ਨਾ, ਆਪਾਂ ਛੱਡ ਦਿੰਨੇ ਆ। ਲੇਕਿਨ ਇਹਨਾਂ ਲੋਕਾਂ ਨੇ ਮਤਲਬ ਇਹੋ ਜਿਹੀ ਸਪਾਈਨਲੈਸ ਸਿਸਟਮ ਨੂੰ ਖੜਾ ਕਰ ਦਿੱਤਾ ਜਿਹਦੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕੋਈ ਬਹੁਤੇ ਚੰਗੇ ਨਤੀਜੇ, ਸਾਰਥਕ ਪੋਲਿਟਿਕਸ ਜਿਹੜੀ ਉਹ ਨਹੀਂ ਹੋਣੀ।
ਜਿਸ ਤਰੀਕੇ ਦੇ ਨਾਲ ਹਾਲਾਤ ਜਲੰਧਰ ਦੇ ਇਸ ਵਕਤ ਦੇਖਣ ਨੂੰ ਮਿਲ ਰਹੇ ਨੇ, ਜਿੰਨੇ ਵੀ ਵਾਰਡ ਰਹਿ ਗਏ ਨੇ, ਅਤੇ ਜਿਸ ਤਰੀਕੇ ਦੇ ਨਾਲ ਹੁਣ ਤੱਕ ਪ੍ਰੋਪਰ ਤਰੀਕੇ ਦੇ ਨਾਲ ਚੋਣ ਪ੍ਰਚਾਰ ਹੋ ਰਿਹਾ ਹੈ ਜਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਵੀ ਸਰਕਾਰੀ ਤੰਤਰ ਵਰਤੇ ਜਾ ਰਹੇ ਨੇ, ਕਾਂਗਰਸ ਕਿਸ ਜਗ੍ਹਾ ਦੇ ਉੱਪਰ ਜਿੱਤਦੀ ਹੈ?
ਕਾਂਗਰਸ ਜਿੱਤੂਗੀ, we will fight. ਪਰ ਇਹ ਤੁਹਾਨੂੰ ਤੁਹਾਡੇ ਦੁਆਰਾ, ਤੁਹਾਡੇ ਨਜ਼ਰੀਏ ਤੋਂ ਲੋਕਾਂ ਦੇ ਵਿੱਚ ਅਸੀਂ ਲਿਜਾਣਾ ਚਾਹੁੰਦੇ, ਅਸਲੀਅਤ ਇਹਨਾਂ ਦੀ ਆ। ਇੱਕ ਪਾਸੇ ਗੁੰਡਾਇਜ਼ਮ ਹੈ, ਇੱਕ ਪਾਸੇ ਕੁਛ ਜਿੱਦਾਂ ਕਹਿ ਲਓ ਕਿ ਜਲੰਧਰ ਦੇ ਕੋਈ ਕਹਾਉਂਦੇ ਤਾਂ ਕਈ ਕਿ ਅਸੀਂ ਕਲਚਰਲ ਦੂਤ ਆ, ਪਰ ਹੈਗੇ ਦਿੱਲੀ ਦੇ ਦਲਾਲਾਂ ਦੇ ਦੂਤ ਹੈ। ਅਸਲੀਅਤ ਉਹਨਾਂ ਦੀ ਇਹ ਹੈ। ਔਰ ਕੁਛ ਕੁ ਇੱਦਾਂ ਦੇ ਇੱਥੇ ਬਿਜ਼ਨਸਮੈਨ ਵੀ ਹੈਗੇ ਆ ਜਿਹੜੇ ਕਿ ਪੂਰਾ ਉਹਦੇ ਵਿੱਚ ਰੋਲ ਪਲੇ ਕਰਦੇ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਈ ਵਾਰੀ ਨਾ ਜਿਹੜੀਆਂ ਗੰਢਾਂ ਹੱਥਾਂ ਨਾਲ ਦਿੱਤੀਆਂ ਹੁੰਦੀਆਂ, ਉਹ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ। ਔਰ ਇਹਨਾਂ ਗੱਲਾਂ ਨੂੰ ਸੱਚੀ ਗੱਲ ਹੈ, ਮੈਂ ਚੀੜਾ ਬੜਾ, ਇਹਨਾਂ ਨੂੰ ਗੱਲ ਸਮਝਾ ਦੇਣੀ।
ਜਿਸ ਤਰੀਕੇ ਦੇ ਨਾਲ ਹੁਣ ਜਲੰਧਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ, ਕਿਉਂਕਿ ਕਾਂਗਰਸ ਜਿਹੜੀ ਹੈਗੀ ਉਹ ਫਾਈਟ ਕਰਦੀ ਰਹੀ ਹੈਗੀ ਹੈ, ਪਹਿਲਾਂ ਰਿਹਾ ਇੱਕ ਸਮਾਂ ਰਿਹਾ ਪ੍ਰੋਪਰ ਤਰੀਕੇ ਦੇ ਨਾਲ ਕਾਫੀ ਲੀਡਰ ਰਹੇ, ਹੁਣ ਜਿਸ ਤਰੀਕੇ ਦੇ ਨਾਲ ਟੁੱਟ ਵੀ ਗਏ ਹੈਗੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਲੱਗਦਾ ਕਿਤੇ ਨਾ ਕਿਤੇ ਕਾਂਗਰਸ ਦਾ ਗ੍ਰਾਫ ਡਿੱਗਿਆ ਹੈਗਾ ਹੈ, ਉਸ ਨੂੰ ਚੱਕਣ ਦੇ ਵਿੱਚ ਸਮਾਂ ਲੱਗੇਗਾ?
ਬਿਲਕੁਲ ਨਹੀਂ ਡਿੱਗਿਆ, ਬਿਲਕੁਲ ਨਹੀਂ ਡਿੱਗਿਆ, ਬਿਲਕੁਲ ਅਸੀਂ ਫਾਈਟ ਕਰਾਂਗੇ ਐਂਡ ਕਾਰਪੋਰੇਸ਼ਨ ਬਣਾਵਾਂਗੇ ਚੰਗਾ। ਇੱਕ ਸਾਡੇ ਕੋਲੋਂ ਪਿਛਲੀ ਵਾਰੀ ਸਰਕਾਰ ਦੇ ਸਮੇਂ ਗਲਤੀ ਹੋਈ ਆ, ਅਸੀਂ ਜਿਹੜਾ ਜਗਦੀਸ਼ ਰਾਜਾ ਨੂੰ ਮੇਅਰ ਬਣਾ ਬੈਠੇ ਹਾਂ। ਅਸੀਂ ਉਹੋ ਜਿਹੀ ਗਲਤੀ ਦੁਬਾਰਾ ਰਿਪੀਟ ਨਹੀਂ ਕਰਾਂਗੇ ਔਰ ਇੱਕ ਚੰਗਾ ਜਿਹੜਾ ਪ੍ਰਸ਼ਾਸਨ ਹੈ ਉਹ।
ਕਾਂਗਰਸ ਦੇ ਕਈ ਜਿਹੜੇ ਕੌਂਸਲਰ ਨੇ ਉਹ ਛੱਡ ਜੇਕਰ ਜਿੱਤਦੇ ਨੇ ਜਾਂ ਫਿਰ ਹਾਰਦੇ ਨੇ, ਸਰਕਾਰ ਆਉਂਦੀ ਹੈ ਦੁਬਾਰਾ ਕਾਂਗਰਸ ਦੀ, ਕੀ ਵਾਪਸੀ ਉਹਨਾਂ ਦੀ ਹੋਵੇਗੀ?
ਇੱਕੋ ਹੀ ਸਵਾਲ ਹੈ।
ਨਹੀਂ, ਉਹਨਾਂ ਦੀ ਵਾਪਸੀ।
ਠੀਕ ਹੈ, ਤਾਂ
ਇੱਕੋ ਹੀ ਸਵਾਲ ਹੈ ਕਿਸਾਨਾਂ ਦਾ।
ਕਈ ਗੱਲਾਂ ਜਿਹੜੀਆਂ ਨੇ ਹੁਣ ਜਲੰਧਰ ਨਗਰ ਨਿਗਮ ਚੋਣਾਂ ਦੇ ਵਿੱਚ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਇਲਜ਼ਾਮ ਵੀ ਕਾਫੀ ਲੱਗ ਰਹੇ ਨੇ ਅਤੇ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਦਾ ਕਹਿਣਾ ਹੈ ਕਿ ਸਰਕਾਰੀ ਤੰਤਰ ਵਰਤਿਆ ਜਾ ਰਿਹਾ ਹੈ, ਉਹ ਕਾਫੀ ਜਿਹੜਾ ਹੈਗਾ ਹੈ ਉਹ ਸਵਾਲ ਖੜੇ ਕਰਨ ਵਾਲਾ ਹੈ।
ਅਸਲੀ ਗੱਲ ਹੈ, ਬੀਜੇਪੀ ਕਿਸਾਨੀ ਨੂੰ ਬਰਬਾਦ ਕਰਨ ਤੇ ਤੁਲੀ ਹੋਈ, ਇਸ ਕਰਕੇ ਤੁਲੀ ਹੋਈ ਹੈ ਜਿਹੜਾ ਦੇਸ਼ ਦਾ ਫੂਡ ਬਾਲ ਹੈ, ਉਹ ਅੰਬਾਨੀਆਂ ਤੇ ਅਡਾਨੀਆਂ ਨੂੰ ਕਿਉਂਕਿ ਤੁਸੀਂ ਵੀ ਪਿਛਲੇ ਵੀ
ਕੈਮਰਾ ਸਰਪੰਚ ਦੇ ਨਾਲ ਰਾਜੂ ਗੁਪਤਾ, babushahi times, Jalandhar.